socialmedia ਤੇ ਤੁਸੀਂ ਦੇਖਿਆ ਹੋਵੇਗਾ, ਇੱਕ ਤਸਵੀਰ ਬੜੀ ਵਾਇਰਲ ਹੋ ਰਹੀ ਹੈ। ਉਹ ਤਸਵੀਰ ਹੈ ਟੋਪੀ ਦੀ, ਜਿਸ ਦੇ ਉੱਤੇ ਇੱਕ ਓਂਕਾਰ ਛਪਿਆ ਹੋਇਆ ਹੈ ਔਰ ਇਸੇ ਤਸਵੀਰ ਨੂੰ ਲੈ ਕੇ, ਇਸ ਸਾਰੇ ਮਾਮਲੇ ਨੂੰ ਲੈ ਕੇ ਹੁਣ SGPC action ਦੇ ਵਿੱਚ ਆਈ ਹੈ। ਇਹ ਟੋਪੀ ਤੇ ਇੱਕ ਓਂਕਾਰ ਲਿਖਣ ਦਾ ਮਾਮਲਾ ਹੈ। ਜੋ ਕੰਪਨੀ ਨੇ ਟੋਪੀ ਤੇ ਇੱਕ ਓਂਕਾਰ ਛਾਪਿਆ ਸੀ, ਉਸ ਕੰਪਨੀ ਦੇ ਕੋਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਤਰਾਜ਼ ਜ਼ਾਹਿਰ ਕੀਤਾ ਹੈ। ਡਿਜ਼ਾਈਨ ਵਾਲੀਆਂ ਟੋਪੀਆਂ ਨੇ ਜਿਹੜੀਆਂ ਉਹ ਵੈਬਸਾਈਟ ਤੇ ਉਹ ਕੰਪਨੀ ਵੇਚ ਰਹੀ ਹੈ ਔਰ ਉੱਤੇ ਇੱਕ ਓਂਕਾਰ ਛਾਪਿਆ ਗਿਆ ਹੈ। ਕੰਪਨੀ ਨੂੰ ਇਸ ਚੀਜ਼ ਨੂੰ ਔਰ ਇਸ ਜੋ ਵੀ ਇਹ ਡਿਜ਼ਾਈਨ ਹੈ ਤੁਰੰਤ ਬੰਦ ਕਰਨ ਦੇ ਆਦੇਸ਼ ਨੇ ਜਿਹੜੇ ਤਾਕੀਦ ਹੈ ਉਹ ਦਿੱਤੀ ਗਈ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਔਰ ਜੇਕਰ ਬੰਦ ਨਹੀਂ ਕੀਤੀ ਜਾਂਦੀ ਤਾਂ ਕਾਨੂੰਨੀ ਕਾਰਵਾਈ ਦੀ ਵੀ ਚੇਤਾਵਨੀ ਦਿੱਤੀ ਹੈ। ਇੱਕ ਓਂਕਾਰ ਜੋ ਸਿੱਖ ਧਰਮ ਦੇ ਵਿੱਚ, ਸਿੱਖ ਰਹਿਤ ਮਰਿਆਦਾ ਦੇ ਵਿੱਚ ਟੋਪੀ ਦੀ ਕੋਈ ਸਥਾਨ ਨਹੀਂ ਹੈ ਔਰ ਟੋਪੀ ਦੀ ਕੋਈ ਅਹਿਮੀਅਤ ਨਹੀਂ ਹੈ ਔਰ ਉਸ product ਦੇ ਉੱਤੇ ਨਿਸ਼ਾਨ, ਚਿੰਨ੍ਹ ਨਿਸ਼ਾਨ ਇੱਕ ਓਂਕਾਰ ਜੋ ਇਹ ਦਰਸਾਉਂਦਾ ਕਿ ਪ੍ਰਮਾਤਮਾ ਇੱਕ ਹੈ, ਉਹ ਨਿਸ਼ਾਨ ਨੂੰ ਛਾਪ ਦੇਣਾ ਇਹ ਬਹੁਤ ਇਤਰਾਜ਼ਯੋਗ ਹੈ ਔਰ ਇਸ ਦੇ ਨਾਲ ਭਾਵਨਾਵਾਂ ਵੀ ਹਰਟਸ ਹੋਈਆਂ ਨੇ ਜ਼ਰੂਰ, ਜਿਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ action ਦੇ ਵਿੱਚ ਆਈ ਹੈ ਔਰ ਕੰਪਨੀ ਨੂੰ ਤੁਰੰਤ ਬੰਦ ਕਰਨ ਦੀ ਤਾਕੀਦ ਦਿੱਤੀ ਹੈ ਕਾਨੂੰਨੀ ਕਾਰਵਾਈ ਦੀ ਚੇਤਾਵਨੀ ਦੇ ਨਾਲ। ਇਹ socialmedia ਤੇ ਬੜੀ ਵਾਇਰਲ ਹੋ ਰਹੀ ਹੈ ਔਰ ਇਹ ਨਾਮੀ ਕੰਪਨੀਆਂ ਨੇ ਨਾਇਕਾ ਦੀ ਵੈਬਸਾਈਟ ਦੇ ਉੱਤੇ ਇਹ product ਵੇਚਿਆ ਜਾ ਰਿਹਾ ਔਰ socialmedia ਦੇ ਉੱਤੇ ਜਦੋਂ ਇਹ ਫੋਟੋਆਂ ਵਾਇਰਲ ਹੋਈਆਂ, ਕਮੈਂਟਸ ਵੀ ਨੇ ਜਿਹੜੇ ਉਹ ਨੈਗੇਟਿਵ ਆਏ, ਬੜੇ ਵਿਰੋਧ ਕੀਤਾ ਗਿਆ ਇਸ ਚੀਜ਼ ਦਾ ਕਿ ਇੱਕ ਟੋਪੀ ਦੇ ਉੱਤੇ ਇੱਕ ਓਂਕਾਰ ਛਾਪਣਾ ਕੋਈ ਵੀ ਇਸ ਗੱਲ ਨੂੰ ਸਹੀ ਨਹੀਂ ਕਹਿ ਰਿਹਾ ਕਿ ਇਹ ਬਿਲਕੁਲ ਵੀ ਸਹੀ ਨਹੀਂ ਹੈ, ਇਹ ਬਿਲਕੁਲ ਗਲਤ ਹੈ। ਇੱਕ ਓਂਕਾਰ ਜੋ ਇੱਕ ਸਾਂਝੀਵਾਲਤਾ ਦਾ ਉਪਦੇਸ਼ ਸਾਂਝਾ ਕਰਦਾ ਹੈ, ਇੱਕ ਓਂਕਾਰ ਜਿੱਥੋਂ ਬਾਬੇ ਨਾਨਕ ਦੀ ਬਾਣੀ ਸ਼ੁਰੂ ਹੁੰਦੀ ਹੈ, ਜਿੱਥੋਂ ਇਲਾਹੀ ਬਾਣੀ ਦਾ ਸਾਰ ਨਿਕਲਦਾ ਹੈ, ਉਸ ਇੱਕ ਓਂਕਾਰ ਨੂੰ ਇੱਕ ਟੋਪੀ ਦੇ ਉੱਤੇ ਛਾਪਣਾ ਇਹ ਬੜਾ ਇਤਰਾਜ਼ਯੋਗ ਹੈ। ਇਸੇ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਚੇਤਾਵਨੀ ਦਿੱਤੀ ਹੈ।
ਕਿਉਂਕਿ ਹਰ ਵਾਰੀ ਇਹ ਸਾਰਿਆਂ ਨੂੰ ਬੇਨਤੀ ਕਰਦਾ ਹੁੰਦਾ ਕਿ ਪਵਿੱਤਰ ਗੁਰਬਾਣੀ ਜਿਹੜੀ ਇੱਕ ਓਂਕਾਰ ਤੋਂ ਸ਼ੁਰੂ ਹੁੰਦੀ ਹੈ। ਕੋਈ ਵੀ ਸ਼ਬਦ ਨਾ ਪਿੰਡੇ ਤੇ ਲਿਖਿਆ ਜਾਵੇ ਤਾਂ ਨਾ ਕਿਸੇ ਕੱਪੜੇ ਤੇ। ਅਸੀਂ ਤਾਂ ਹੁਣ ਸਿੰਘ ਸਾਹਿਬਾਂ ਨੇ ਰੁਮਾਲਿਆਂ ਤੇ ਵੀ ਕਹਿਤਾ ਨਹੀਂ ਲਿਖੀ ਜਾਣੀ। ਇਹ ਅਸੀਂ ਦੇਖ ਕੇ ਤੇ ਜ਼ਰੂਰ ਜਿਹੜਾ ਇਹਨੂੰ ਨੋਟਿਸ ਦਿਆਂਗੇ ਤਾਂ ਕਿ ਇਹੋ ਜਿਹੀਆਂ ਹਰਕਤਾਂ ਕਰਨ ਵਾਲੇ ਇਹ ਜਿਹੜੇ ਸਾਡੇ ਸਿੱਖ ਪੰਥ ਦੀ ਜਿਹੜੀ ਰਹਿਤ ਚੱਲਦੀ ਆ ਰਹਿਤ, ਉਹਦੇ ਵਿੱਚ ਦਖਲਅੰਦਾਜ਼ੀ ਕਰਦੇ ਆ, ਇਹ ਵੀ ਜ਼ਰੂਰ ਕਰਦੇ, ਕਿਉਂਕਿ ਹਰ ਵਾਰੀ ਇਹ ਸਾਰਿਆਂ ਨੂੰ ਬੇਨਤੀ ਕਰਦਾ ਹੁੰਦਾ ਕਿ ਪਵਿੱਤਰ ਗੁਰਬਾਣੀ ਜਿਹੜੀ ਇੱਕ ਓਂਕਾਰ ਤੋਂ ਸ਼ੁਰੂ ਹੁੰਦੀ ਹੈ।
ਕੋਈ ਵੀ ਸ਼ਬਦ ਨਾ ਪਿੰਡੇ ਤੇ ਲਿਖਿਆ ਜਾਵੇ ਤਾਂ ਨਾ ਕਿਸੇ ਕੱਪੜੇ ਤੇ।
ਤਾਂ ਇਸੇ ਮਾਮਲੇ ਨੂੰ ਲੈ ਕੇ ਕਮੇਟੀ ਮੈਂਬਰ ਗੁਰਪ੍ਰੀਤ ਸਿੰਘ ਝੱਬਰ ਜੀ ਸਾਡੇ ਨਾਲ ਜੁੜ ਚੁੱਕੇ ਨੇ। ਝੱਬਰ ਸਾਹਿਬ, ਤੁਹਾਡਾ ਸਵਾਗਤ ਹੈ Living India News ਦੇ ਵਿੱਚ। ਬਹੁਤ ਇਤਰਾਜ਼ਯੋਗ ਗੱਲ ਹੈ ਕਿ ਇਹ ਇੱਕ ਟੋਪੀ ਦੇ ਉੱਤੇ ਇਲਾਹੀ ਬਾਣੀ ਜਿੱਥੋਂ ਸ਼ੁਰੂ ਹੋ ਰਹੀ ਹੈ, ਇੱਕ ਓਂਕਾਰ ਛਾਪ ਦਿੱਤਾ, ਔਰ ਇਸ ਦਾ ਵਿਰੋਧ ਤੁਸੀਂ ਕਿਹੜੇ ਸ਼ਬਦਾਂ ਦੇ ਵਿੱਚ ਕਰਦੇ ਹੋ? ਕਿਸ ਤਰ੍ਹਾਂ ਦੀ ਚੇਤਾਵਨੀ ਹੈ ਜਿਹੜੀ ਕੰਪਨੀ ਨੂੰ ਦਿੱਤੀ ਹੈ ਔਰ ਵੈਬਸਾਈਟ ਨੂੰ ਦਿੱਤੀ ਹੈ?
ਮੈਂ ਸਮਝਦਾ ਬਹੁਤ ਹੀ ਮੰਦਭਾਗੀ ਇਹ ਕਾਰਵਾਈ ਹੈ ਇਸ ਕੰਪਨੀ ਦੀ ਜਾਂ ਵੈਬਸਾਈਟ ਦੀ, ਕਿਉਂਕਿ ਅਕਸਰ ਹੀ ਪੂਰੀ ਦੁਨੀਆ ਦੇ ਵਿੱਚ ਪਤਾ ਹੈ ਕਿ ਓਂਕਾਰ ਤੋਂ ਸ਼ੁਰੂ ਹੋ ਕੇ ਅਠਾਰਾਂ ਦਸ ਵੀਹ ਤੱਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਬੜਾ ਹੀ ਆਦਰ ਅਤੇ ਸਤਿਕਾਰ ਹੈ ਪੂਰੀ ਸਿੱਖ ਕੌਮ ਵਿੱਚ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ।
ਹੂੰ ਹੂੰ
ਜਦੋਂ ਚਾਹੇ ਇਹ ਜਿਹਾ ਕੋਈ ਸ਼ਬਦ ਲਿਖਣਾ ਤਾਂ ਅਕਸਰ ਹਰ ਇੱਕ ਬੰਦੇ ਨੂੰ ਪਤਾ। ਮੈਂ ਸਮਝਦਾ ਜਾਣ ਬੁੱਝ ਕੇ ਸ਼ਰਾਰਤਾਂ ਹੁੰਦੀਆਂ ਜੋ ਨਹੀਂ ਹੋਣੀਆਂ ਚਾਹੀਦੀਆਂ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੱਥੇ ਅਸੀਂ ਪੁਰਜ਼ੋਰ ਖੰਡਨ ਕਰਦੇ ਹਾਂ, ਚੇਤਾਵਨੀ ਦਿੰਦੇ ਹਾਂ ਕਿ ਵਾਪਸ ਲਿਆ ਜਾਵੇ, ਗਲਤੀ ਮੰਨੀ ਜਾਵੇ ਤੇ ਜੋ ਅਸੀਂ ਕਾਨੂੰਨੀ ਪੱਖ ਰਾਏ ਕਰਕੇ ਉਹ ਕਾਰਵਾਈ ਵੀ ਕਰਾਵਾਂਗੇ।
ਗੁਰਪ੍ਰੀਤ ਸਿੰਘ ਜੀ, ਹੁਣੇ ਧਾਮੀ ਸਾਹਿਬ ਕਹਿ ਰਹੇ ਸੀ ਕਿ ਜੋ ਇੱਕ ਓਂਕਾਰ ਹੈ ਉਸ ਨੂੰ ਅਸੀਂ ਕਿਤੇ ਵੀ ਨਹੀਂ ਲਿਖਣਾ। ਰੁਮਾਲਿਆ ਸਾਹਿਬ ਤੱਕ ਵੀ ਸਿੰਘ ਸਾਹਿਬ ਨੇ ਆਦੇਸ਼ ਦੇ ਦਿੱਤੇ ਨੇ ਕਿ ਨਹੀਂ ਲਿਖਿਆ ਵਾ ਹੋਣਾ ਚਾਹੀਦਾ, ਕਿਸੇ ਪਿੰਡੇ ਦੇ ਤੇ ਨਹੀਂ ਲਿਖਣਾ। ਇਹ ਤਾਂ ਇੱਕ product ਹੈ ਜਿਸ ਦੀ ਕੋਈ ਅਹਿਮੀਅਤ ਹੀ ਨਹੀਂ ਹੈ ਸਿੱਖ ਧਰਮ ਦੇ ਵਿੱਚ, ਔਰ ਜੇ ਇਸ ਤੇ ਕੋਈ ਕਾਰਵਾਈ ਨਹੀਂ ਹੁੰਦੀ, ਜੇ SGPC ਨਹੀਂ ਸਖਤੀ ਦਿਖਾਉਂਦੀ, ਤਾਂ ਕੱਲ੍ਹ ਨੂੰ ਇਹਨਾਂ ਨੂੰ ਬੜਾਵਾ ਮਿਲੇਗਾ। ਇਹ ਕਿਸੇ ਹੋਰ ਪ੍ਰੋਡਕਟਸ ਤੇ ਸਾਡੀ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਅਸੀਂ ਇਹ ਕਿੰਨੀਆਂ ਹੀ ਚੀਜ਼ਾਂ ਆਪਣੇ ਪਿੰਡੇ ਤੇ ਪਾਉਂਦੇ ਆ, ਇਹ ਤਾਂ ਇਕੱਲੇ ਇਕੱਲੇ ਤੇ ਛਾਪਣ ਲੱਗ ਜਾਣਗੇ।
ਨਹੀਂ, ਤੁਹਾਡੀ ਬਹੁਤ ਵਧੀਆ ਸਿਆਣੀ ਭਾਵਨਾ ਜੀ। ਤੁਸੀਂ ਇਕੱਲੀ ਇੱਕ ਇਕੱਲੀ ਪੱਤਰਕਾਰੀ ਐਂਕਰੀ ਤੌਰ ਤੇ ਨਹੀਂ, ਤੁਹਾਡੀ ਭਾਵਨਾ ਹੁੰਦੀ ਬਹੁਤ ਵਧੀਆ ਗੱਲ ਹੈ। ਇਸੇ ਕਰਕੇ ਅਸੀਂ ਵਾਰ-ਵਾਰ ਕਹਿੰਦੇ ਹਾਂ ਹਮੇਸ਼ਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਬਹੁਤ ਲੋਕ ਇਹ ਕਹਿ ਦਿੰਦੇ ਆ ਕਿ ਅਣਜਾਣ ਨੇ ਜੀ, ਨਹੀਂ ਪਤਾ ਸੀ, ਬਖਸ਼ ਦੇਣਾ ਚਾਹੀਦਾ ਹੈ, ਭੁੱਲ ਹੋ ਗਈ।
ਹੂੰ
ਪਰ ਜਦੋਂ ਆਪਾਂ ਇੱਕ ਇੱਕ ਧਰਮ ਦੀਆਂ ਭਾਵਨਾਵਾਂ ਭੜਕਦੀਆਂ ਨੇ ਤੇ ਫਿਰ ਫਿਰ ਕਿਉਂ ਕਿ ਮੈਂ ਸਮਝਦਾ ਸ਼ਰਾਰਤਾਂ ਹੁੰਦੀਆਂ, ਸਰਕਾਰਾਂ ਨੂੰ ਵੀ ਨੱਥ ਪਾਉਣੀ ਚਾਹੀਦੀ ਹੈ।
ਬਿਲਕੁਲ।
ਜਿੱਥੇ ਅਸੀਂ ਕਾਰਵਾਈ ਦੀ ਮੰਗ ਤਾਂ ਕਰਾਂਗੇ, ਉੱਥੇ ਸਰਕਾਰਾਂ ਵੀ ਸਖਤ ਰੁੱਖ ਦਿਖਾਉਣ। ਅਸੀਂ ਮੰਗ ਕਰਦੇ ਹੁੰਦੇ ਹਾਂ ਕਿ ਇਹ ਜਿਹੜੀਆਂ ਭਾਵਨਾ ਭੜਕਾਉਣ ਵਾਲੀ ਜਿਹੜੀ ਇਹ ਸਜ਼ਾ ਜਾਂ ਧਾਰਾ, ਇਹ 'ਚ ਵੀ ਬਹੁਤ ਨਰਮਾਈ, ਕਿਉਂਕਿ ਤਿੰਨ ਕੁ ਸਾਲ ਦੀ ਸਜ਼ਾ ਹੁੰਦੀ ਹੈ ਜੇ ਜ਼ਿਆਦਾ।
ਹੂੰ ਹੂੰ
ਅਸੀਂ ਕਹਿੰਦੇ ਹਾਂ ਵੱਡੀ ਸਜ਼ਾ ਹੋਵੇ ਤਾਂ ਕਿ ਇਹੋ ਜਿਹੇ ਲੋਕ ਸੌ ਵਾਰ ਸੋਚਣ, ਕਿਉਂਕਿ ਬਹੁਤ ਲੋਕੀ ਪੱਲਾ ਝਾੜਨ ਦੇ ਮਾਰੇ ਜ਼ਰੂਰ ਕਹਿ ਦਿੰਦੇ ਆ ਵੀ ਸਾਨੂੰ ਪਤਾ ਨਹੀਂ ਸੀ, ਅਣਜਾਣ ਸੀ ਜੀ, ਭੁੱਲ ਵਸਾਉਣੇ ਆ ਬਖਸ਼ਾਉਣੇ ਆ ਜਾਂ ਦੂਜੇ ਧਰਮ ਵਾਲੇ ਆ, ਨੌਲੇਜ ਨਹੀਂ, ਫਿਰ ਆਪਾਂ ਕਿਉਂ ਕਰਦੇ ਇਹੋ ਜਿਹੀਆਂ ਕਾਰਵਾਈਆਂ?
ਹੂੰ
ਸੋ ਪੂਰੇ ਪੁਰਜ਼ੋਰ ਸ਼ਬਦਾਂ ਦੇ ਵਿੱਚ ਨਿੰਦਾ ਵੀ ਕਰਦੇ ਹਾਂ, ਸਰਕਾਰਾਂ ਤੋਂ ਮੰਗ ਵੀ ਕਰਦੇ ਹਾਂ ਕਿ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਇਹੋ ਜਿਹੇ ਲੋਕਾਂ ਤੇ, ਤਾਂ ਕਿ ਮਿਸਾਲ ਬਣ ਸਕੇ ਕਿ ਭਵਿੱਖ ਦੇ ਵਿੱਚ ਇਹੋ ਜਿਹੀ ਕਾਰਵਾਈ ਨਾ ਹੋਵੇ।
ਹੂੰ
ਅਕਸਰ ਤੁਸੀਂ ਵੇਖਿਆ ਥੋੜ੍ਹੇ ਸਮੇਂ ਬਾਅਦ, ਤੁਸੀਂ ਮੀਡੀਆ ਨੂੰ ਵੱਧ ਪਤਾ ਹੁੰਦਾ, ਅਕਸਰ ਪੰਦਰਾਂ ਦਿਨਾਂ ਬਾਅਦ, ਦਸ ਦਿਨਾਂ ਬਾਅਦ ਕੋਈ ਨਾ ਕੋਈ ਇਹੋ ਜਿਹੀ ਕਾਰਵਾਈ ਹੁੰਦੀ ਹੈ ਜਿਸ ਨਾਲ ਸਿੱਖ ਕੌਮ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ।
ਬਿਲਕੁਲ।
ਤੇ ਫਿਰ ਅਸੀਂ ਘੱਟ ਗਿਣਤੀ ਹੋਣ ਕਰਕੇ, ਇਸ ਕਰਕੇ ਅਸੀਂ ਇਹ ਮਹਿਸੂਸ ਕਰਦੇ ਹਾਂ ਕਿਤੇ ਜਾਣ ਬੁੱਝ ਕੇ ਸ਼ਰਾਰਤ ਤਾਂ ਨਹੀਂ ਹੋ ਰਹੀ।
ਹੂੰ ਚੱਬਰ ਸਾਹਿਬ, ਮੰਗ ਆਪਾਂ ਕਰ ਲਈ ਹੈ ਸਰਕਾਰ ਦੇ ਕੋਲੋਂ ਕਿ ਇਸ ਦਾ ਇਤਰਾਜ਼ ਜਤਾ ਰਹੇ ਹਾਂ ਆਪਾਂ, ਕਾਨੂੰਨੀ ਕਾਰਵਾਈ ਨੂੰ ਲੈ ਕੇ ਕੀ ਗੱਲ ਹੈ? SGPC ਕਾਨੂੰਨੀ ਕਾਰਵਾਈ ਕਦੋਂ ਕਰੇਗੀ ਜੇਕਰ ਇਸ ਤੇ ਕੋਈ ਨੋਟਿਸ ਨਹੀਂ ਲਿਆ ਜਾਂਦਾ?
ਇਹ ਅਸੀਂ ਸਾਰਾ ਕਰਕੇ ਐਪਲੀਕੇਸ਼ਨ ਸਾਡੇ ਵਕੀਲ ਸਾਹਿਬਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੰਬੰਧਿਤ ਜਿੱਥੇ ਵੀ ਸਾਨੂੰ ਲੱਗਿਆ ਵੀ ਕਿ ਇੱਥੇ ਕੰਪਲੀਟ ਕਰਨੀ ਹੈ, ਉਹ ਤਾਂ ਹੋਣੀ ਹੈ, ਹੋਣ ਵੀ ਜ਼ਰੂਰ ਹੋਊਗੀ, ਕਾਰਵਾਈ ਜ਼ਰੂਰ ਹੋਊਗੀ ਜੀ।
ਹੂੰ ਜੀ, ਸ਼ੁਕਰੀਆ ਚੱਬਰ ਸਾਹਿਬ Living India News ਦੇ ਨਾਲ ਜੁੜਨ ਦੇ ਲਈ। ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਹਿਣਾ ਕਿ ਹਰਗਿਜ਼ ਤੌਰ ਦੇ ਉੱਤੇ ਕਾਰਵਾਈ ਹੋਏਗੀ ਔਰ ਇਹ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲੀ ਗੱਲ ਹੈ ਔਰ ਇਸ ਤਰ੍ਹਾਂ ਦੀਆਂ ਖਬਰਾਂ ਆਏ ਪੰਦਰਾਂ ਦਿਨ ਬਾਅਦ ਹੀ ਆ ਜਾਂਦੀਆਂ ਨੇ। SGPC ਦਾ ਵੀ ਇਹ ਕਹਿਣਾ ਹੈ। ਬਾਕੀ ਦਰਸ਼ਕ ਵੀ ਵੇਖਦੇ ਰਹਿੰਦੇ ਨੇ ਔਰ ਜੋ ਇਹ ਤਸਵੀਰ ਤੁਹਾਡੇ ਸਾਹਮਣੇ ਚੱਲ ਰਹੀ ਹੈ ਔਰ ਜੋ ਖਬਰ ਤੁਹਾਡੇ ਸਾਹਮਣੇ ਚੱਲ ਰਹੀ ਹੈ, ਵੱਡੇ ਸਵਾਲ ਜ਼ਰੂਰ ਖੜੇ ਕਰ ਰਹੀ ਹੈ SGPC action 'ਚ।